ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਟੌਪ ਬਰੀਡ ਦੀ ਵੈੜ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਤੇ ਇੱਕ ਜਰਸੀ ਵੈੜ ਆ ਬਾਈ ਗੱਭਣ ਆ ਗਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕਾਲੇ ਕੰਮ?
ਵਧੀਆ ਵੀਰੇ ਵਧੀਆ। ਹਾਂ ਠੀਕ ਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਕਾਲਾ ਸਿੰਘ, ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਪਿੰਡ ਪੱਤੋ ਹੀਰਾ ਸਿੰਘ, ਦੀਨਾ ਸਾਹਿਬ, ਰੌਂਤਾ, ਇੱਧਰ ਗਾਜੀਆਂ ਰਹਿ ਜਾਂਦਾ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਪਚੱਤਰ ਜ਼ੀਰੋ ਅੱਸੀ ਇਕਾਹਠ ਦੋ ਚੁਰੰਜਾ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ?
ਇਹ ਬਾਈ ਰੀਜਨਲ ਤੀਜਾ ਸੂਆ, ਨਾ ਤਾਂ ਦੂਜਾ ਏ ਤੇ ਨਾ ਚੌਥਾ।
ਠੀਕ ਆ ਬਾਈ।
ਹਾਂ।
ਕਦੋਂ ਸੂਈ ਆ ਭਰਾ ਇਹ?
ਇਹ ਬਾਈ ਸੂਈ ਹੋਊਗੀ ਤੜਕੇ ਚਾਰ ਕੁ ਵਜੇ।
ਚਾਰ ਵਜੇ। ਤੇ ਜੇਰ ਪੈ ਗਈ ਇਹਦੀ?
ਹਾਂ ਹਾਂ ਬਾਈ, ਜੇਰ ਸੱਤ ਸਾਢੇ ਸੱਤ ਵਜੇ ਪੈ ਗਈ ਸੀ। ਜੇਰ ਡਾਨਾ ਆਪਾਂ ਜੇਰ ਦਿਖਾ ਦਿੰਦੇ ਆ।
ਹੂੰ ਠੀਕ ਆ ਬਾਈ, ਜੇਰ ਕੰਪਲੀਟ ਆ ਬਾਈ, ਉਹ ਪਈ ਆ ਬੱਠਲ ਥੱਲੇ ਦਿਖਾ ਨੇ, ਕੋਈ ਚੱਕਰ ਹੀ ਨਹੀਂ। ਲੈ ਬਾਈ ਓਕੇ ਆ ਬਾਈ, ਠੀਕ ਆ। ਟੱਕ ਬੱਚਾ ਵੱਛੀ ਦਿੱਤੀ ਆ ਹੈ? ਵੱਛੀ ਆ?
ਹਾਂ ਬਾਈ ਬੱਸੀ ਆ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ ਬਾਈ।
ਕਿਹੜੇ ਟੀਕੇ ਦੀ ਹੈ ਇਹ?
ਇਹ ਬਾਈ A B S ਦਾ ਮੈਜਿਕ ਬਾਲ ਆਗਾ ਸੱਤਰ ਸੀਵਨ ਦਾ, ਉਹਦੀ ਹੈ ਸੱਤਰ।
ਓਕੇ ਠੀਕ ਆ, ਮੈਜਿਕ ਬਾਲ ਦੀ ਵੱਛੀ ਆ ਬਾਈ।
ਹਾਂ ਹਾਂ, A B S the magic.
Face ਬੜਾ ਚੰਗਾ, ਨਾਸਾਂ ਨੂੰ ਦੇਖੋ ਗੁਲਾਬੀ ਆ, ਕੁਆਲਿਟੀ ਵੱਛੀ ਦੇ ਵਿੱਚ ਫੁੱਲ ਆ ਗਈ, ਫੁੱਲ ਬਰੀਡ ਆ ਬਾਈ। ਬੱਚਾ ਬਹੁਤ ਚੰਗਾ ਦਿੱਤਾ, ਸਿਕਸ ਸੀਮਨ ਦੀ ਵੱਛੀ ਆ ਕਰਮ ਵਾਲੀ। ਤੇ ਕਿੰਨਾ ਬੌਲਾ ਕੱਢਿਆ ਫਿਰ ਅੱਜ?
ਬਾਈ ਬੌਲਾ ਇਹਦਾ ਤਕਰੀਬਨ ਛੇ ਕੁ ਵਜੇ ਕੱਢਿਆਗਾ, ਛੇ ਕਿਲੋ ਬੌਲਾ ਕੱਢਿਆਗਾ, ਦੋ ਕਿਲੋ ਵੱਛੀ ਨੂੰ ਪਿਆ ਤਾਂ ਚਾਰ ਕਿਲੋ ਪਿਆ ਗਾ।
ਠੀਕ ਆ ਬਾਈ, ਠੀਕ ਆ ਬਾਈ।
ਉਹ ਜੇ ਆਪਾਂ ਵਿਖਾ ਵੀ ਸਕਦੇ ਹਾਂ।
ਤੇ ਨਾੜਾਂ ਲੇਵੇ ਤੇ ਫੁੱਲ, ਕੱਲੀ ਕੱਲੀ ਨਾੜ ਐ ਚਮਕਦੀ ਆ ਬਾਈ। ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਓਕੇ ਆ ਜਮਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਇੱਕ ਨੰਬਰ। ਹੂੰ ਪਛਾਂ ਤੋਂ ਦੇਖੋ ਬਾਈ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੋਨੇ ਤਿੰਨੇ ਪਾਸਿਓਂ ਲੇਵਾ ਚੈੱਕ ਕਰੋ, ਨਾੜਾਂ ਇੱਧਰ ਵੀ ਫੁੱਲ ਚੰਗੀਆਂ ਨੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਬਾਈ ਦੁੱਧ ਤੇਤੀ ਚੌਂਤੀ ਕਿਲੋ ਉਹਨਾਂ ਨੇ ਚੋਇਆ ਦੂਜੇ ਸੂਏ ਜਿੱਥੋਂ ਆਪਾਂ ਲਈ ਆ।
ਹੂੰ ਠੀਕ ਆ।
ਹਾਂ।
ਦੁੱਧ ਦਾ ਰਿਕਾਰਡ ਬਾਈ ਬਹੁਤ ਚੰਗਾ, ਖੈਰ ਢਾਂਚਾ ਵੀ ਬੈੜ ਦਾ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂ। ਤੋਰਾ ਕਮਾਲ ਦਾ, ਪ੍ਰਿੰਟ ਬਹੁਤ ਚੰਗਾ, ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ, ਚਵਾਈ ਨੰਬਰ ਵਨ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੇ ਮੁੱਲ ਕੀ ਆ ਭਰਾ ਜਾਇਜ਼ ਜਿਹਾ?
ਮੁੱਲ ਬਾਈ ਇੱਕ ਤੀਹ ਆ, ਇੱਕ ਲੱਖ ਚ
ਇੱਕ ਲੱਖ ਤੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਭਰਾ?
ਬਸ ਬਾਈ ਓਨਾ ਕੁ ਕੀਤਾ ਆਪਾਂ, ਬਾਹਲਾ ਨਹੀਂ ਕੀਤਾ, ਮਾੜਾ ਮੋਟਾ ਹੀ ਹੋਊਗਾ।
ਓਕੇ ਬਾਈ।
ਹਾਂ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅਡਰ ਕਮਾਲ ਦਾ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਕੱਦ ਦੇਖੋ ਬਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਚੰਗੀ ਆ, ਪਲੀ ਵੀ ਬੜਾ, ਫੇਸ ਫੂਸ ਬੜਾ ਚੰਗਾ ਤੇ ਬੱਚਾ ਵੀ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ। ਅੱਗੇ ਵੀਰੇ ਜਰਸੀ ਆ।
ਹਾਂ ਬਾਈ, ਇਹ ਕ੍ਰਾਸ ਜਰਸੀ ਆ ਪੰਜਾਬ ਵਾਲੀ ਸ਼ਾਹ ਜੀ।
ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਦੂਜਾ ਰੀਜਨਲ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਭਰਾ?
ਬਸ ਬਾਈ ਅੰਦਾਜ਼ੇ ਤੋਂ ਤਾਂ ਆਏ ਆ ਵੀ ਚਾਰ ਪੰਜ ਦਿਨ ਲੈ ਜੂ, ਇਹਨਾਂ ਦਾ ਪਤਾ ਨਹੀਂ ਕਰਮਾਂ ਵਾਲੀਆਂ ਦਾ, ਕੱਲ ਨੂੰ ਵੀ ਸੂ ਸਕਦੀ ਆ ਜੀ।
ਸਹੀ ਆ ਬਾਈ, ਸਹੀ ਆ।
ਹਾਂ
ਕਿੰਨਾ ਕੁ ਰਿਕਾਰਡ ਦੁੱਧ?
ਬਾਈ ਸਤਾਰਾਂ ਕੁ ਲੀਟਰ ਚੋਇਆ ਉਹਨਾਂ ਦੇ ਪਹਿਲੇ।
ਹੂੰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਲੇਵਾ ਕਮਾਲ ਦਾ, ਗਿੱਠ ਲੇਵਾ ਬਈ ਮੂੰਹ ਨੂੰ ਆ। ਪਿਛਾਂਹ ਤੋਂ ਵੀ ਅਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮਾਂ ਨੇ ਤਿਆਰ ਕਰਦੀਆਂ ਨੇ। ਖੋਲਿਓ ਬਈ, ਤੋਰਿਓ। ਕੱਦ ਚੰਗਾ, ਚੰਗੀ ਆ, ਪਲੀ ਵੀ ਆ, ਜਰਸੀ ਆ, ਬਰੀਡ ਫੁੱਲ ਚੰਗੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਫੂੰਟ ਫੁੱਲ ਆਊ, ਮੱਝਾਂ ਨਾਲ ਦਾ ਦੁੱਧ ਦੇਊ ਕਰਮ ਵਾਲੀ। ਤੋਰਾ ਦੇਖੋ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ। ਕੁਆਲਿਟੀ ਬੈਡ ਚ ਖੈਰ ਬਹੁਤ ਆ ਗਈ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਇਹਦਾ ਪਝੱਤਰ ਹਜ਼ਾਰ ਵੀਰੇ।
ਮਾਨਤਾਨ ਹੋ ਜੂ?
ਹਾਂ ਹੋ ਜੂ।
ਠੀਕ ਆ, ਪਝੱਤਰ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਤੇ ਚੌੜੀ ਚੂੜੀ ਦੇਖੋ ਵੈੜ ਪਿੱਛੇ ਤੋਂ ਫੁੱਲ ਆ, ਅਡਰ ਕਮਾਲ ਦਾ, ਹਾਲੇ ਕੱਚੀ ਆ, ਦਿਨ ਲੈਂਦੀ ਆ। ਅਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਅਡਰ ਦੀ, ਫਿਟਿੰਗ ਚੈੱਕ ਕਰ ਲਓ ਬਾਈ। ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਕੱਦ ਦੇਖੋ, ਪੱਧਰ ਪੁੱਧਰ ਫੁੱਲ ਆ, ਫੇਸ ਬੜਾ ਚੰਗਾ ਬਾਈ। ਮੁੱਲ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।